ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿੱਚ ਆ ਪਿੰਡ ਚੱਬਾ, ਆਪਣੇ ਘਰ ਦੀ ਵੀਡੀਓ ਤੇ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਪੈਂਦਾ। ਬਿਲਕੁਲ ਉਹ ਸ਼ਹਿਰ ਦੇ ਨਾਲ ਪਿੰਡ ਆਪਣਾ ਚੱਬਾ, ਤਰਨਤਾਰਨ ਰੋਡ ਤੇ। ਦੋਸਤੋ, ਜਿਹੜੀ ਤੁਹਾਨੂੰ ਗਾਂ ਨਜ਼ਰ ਆ ਰਹੀ ਆ, ਇਹ ਗਾਂ ਦੀ ਡਿਟੇਲ ਇਹ ਆ ਵੀ ਇਹ ਤਾਜ਼ੀ ਸੂਈ ਸੀ, ਇਹਨੂੰ ਲੱਗੀ ਸੱਟ ਇਹ ਲੱਤ ਤੇ, ਸੱਜੀ ਲੱਤ ਤੇ, ਤੇ ਦੁੱਧ ਇਹਦਾ ਨੌ ਸਾਢੇ ਨੌ ਲੀਟਰ ਤਿਆਰ ਸੀਗਾ, ਤੇ ਹੁਣ ਦਰਦ ਨਾਲ ਯਾਨੀ ਕਿ ਦੁੱਧ ਇਹਦਾ ਘਟ ਕੇ ਛੇ ਲੀਟਰ ਹੋ ਗਿਆ ਵਾ। ਆਪਾਂ ਕੀਤੀ ਹੁਣ ਸੇਲ, ਤੇ ਦੁੱਧ ਇਸ ਟਾਈਮ ਇਹ ਥੱਲੇ ਹੈਗਾ ਜੇ ਛੇ ਲੀਟਰ। ਕੋਈ ਚਾਹਵਾਨ ਵੀਰ ਹੋਵੇ ਘੱਟ ਰੇਟ ਵਾਲਾ ਤਾਂ ਨੰਬਰ ਆਪਣਾ ਸਕਰੀਨ ਚਾਲੂ ਹੋਊਗਾ, ਆਪਣਾ ਕਨੈਕਟ ਕਰ ਲਿਓ। ਤੇ ਦੋਸਤੋ, ਪੰਦਰਾਂ ਵੀਹ ਦਿਨ ਸੂਈ ਬਸ ਆ, ਬਿਲਕੁਲ ਬੱਚਾ ਤੁਹਾਡੇ ਸਾਹਮਣੇ ਆ, ਫੀਮੇਲ ਕਾਫ ਤੇ ਫੇਸ ਕੁਆਲਿਟੀ ਗਾਂ ਦੀ ਬਹੁਤ ਸੋਹਣੀ, ਉੱਚਾ ਲੰਮਾ ਕੱਦ ਕਾਠ ਆ, ਥਣ ਲੇਵਾ ਤੁਹਾਡੇ ਸਾਹਮਣੇ ਆ, ਨਿਖੜਵਾਂ ਥਣ ਆ। ਦੁੱਧ ਹੈਗਾ ਇਹਦੇ ਕੋਲ ਛੇ ਲੀਟਰ, ਤੇ ਕੋਈ ਸੇਵਾ ਵਾਲਾ ਵੀਰ ਹੋਵੇ ਤਾਂ ਦੁੱਧ ਵੱਧ ਕਰ ਜੂਗੀ। ਇੱਕ ਵਾਰ ਫੇਰ ਵੇਖ ਲਓ, ਇਹ ਬੰਨੋਂ ਥਣ ਲੇਵਾ ਬਹੁਤ ਸੋਹਣਾ, ਨਿਖੜਵਾਂ ਥਣ ਆ, ਮਗਰ ਦੇ ਫੀਮੇਲ ਕਾਫ ਆ, ਵੱਛੀ ਬਹੁਤ ਪਿਆਰੀ ਆ, ਫੇਸ ਕੁਆਲਿਟੀ ਗਾਂ ਦੀ ਬਹੁਤ ਸੋਹਣੀ ਆ। ਮੁੱਲ ਆਪਾਂ ਕਰਦੇ ਸਿਰਫ ਨਿੱਕਾ ਮੁੱਲ ਆ, ਛੋਟਾ ਮੁੱਲ ਆ, ਬਾਰਾਂ ਹਜ਼ਾਰ ਰੁਪਈਆ, ਤੇ ਦੋ ਚਾਰ ਸੌ ਦਾ ਮਾਨਤਾਨ ਹੋਊਗਾ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਆਪਣਾ ਕਨੈਕਟ ਕਰ ਲਵੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਕਿ ਵੀਡੀਓ ਹੋਰ ਵੀ ਕਿਸੇ ਵੀਰ ਭਰਾ ਤੱਕ ਪਹੁੰਚ ਸਕੇ। ਇੱਕ ਵਾਰ ਫਿਰ ਵੇਖ ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਕੱਦ ਕਾਠ ਗਾਂ ਦਾ ਬਹੁਤ ਸੋਹਣਾ, ਤੇ ਫੀਮੇਲ ਕਾਫ ਆ, ਬੱਚਾ ਬਹੁਤ ਮਗਰ ਪਿਆਰਾ ਜੀ। ਪੰਦਰਾਂ ਦਿਨ ਸੂਈ ਹੈ, ਪੰਦਰਾਂ ਵੀਹ ਦਿਨ ਦੀ, ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਨੰਬਰ ਹੈਗਾ ਜੀ ਆਪਣਾ ਅਠੱਤਰ ਅਠਾਸੀ ਚੁਹੱਤਰ ਅਠਾਹਠ ਛੱਤੀ। ਇੱਕ ਵਾਰ ਹੋਰ ਫੇਰ ਬੋਲ ਦਿੰਦੇ ਹਾਂ, ਅਠੱਤਰ ਅਠਾਸੀ ਚੁਹੱਤਰ ਅਠਾਹਠ ਛੱਤੀ। ਇੱਕ ਵਾਰ ਫੇਰ ਵੇਖ ਲਓ, ਥਣ ਲੇਵਾ, ਕੱਦ ਕਾਠ ਸੋਹਣਾ ਗਾਂ ਦਾ। ਮੁੱਲ ਬਾਰਾਂ ਹਜ਼ਾਰ, ਦੋ ਚਾਰ ਸੌ ਦਾ ਮਾਨਤਾਨ ਹੋਊਗਾ। ਕਿਸੇ ਵੀਰ ਨੂੰ ਘੱਟ ਰੇਟ ਵਾਲੀ ਗਾਂ ਚਾਹੀਦੀ ਹੋਵੇ ਤਾਂ ਕੋਈ ਭਰਾ ਆਪਣਾ ਕੰਟੈਕਟ ਕਨੈਕਟ ਕਰ ਲਵੇ। ਥਣ ਲੇਵਾ ਤੁਹਾਡੇ ਸਾਹਮਣੇ, ਬਿਲਕੁਲ ਮੁੱਠੀ ਵਾਲਾ ਥਣ ਆ, ਫੇਸ ਕੁਆਲਿਟੀ ਬਹੁਤ ਸੋਹਣੀ, ਉੱਚਾ ਲੰਮਾ ਕੱਦ ਕਾਠ ਆ ਤੇ ਛੇ ਲੀਟਰ ਦੁੱਧ ਤਿਆਰ ਆ। ਦੁੱਧ ਦੇ ਥੱਲੇ ਨੌ ਲੀਟਰ। ਇਹ ਲੱਤ ਤੇ ਲੱਗੀ ਨੂੰ ਸੱਟ ਮਗਰਲੀ ਦੇ, ਤੇ ਸੱਟ ਲੱਗਣ ਕਾਰਨ ਦੁੱਧ ਕਰ ਗਈ ਆ ਛੇ ਲੀਟਰ। ਤੇ ਕੋਈ ਸਾਂਭ ਵਾਲਾ ਵੀਰ ਲੈ ਜਾਊਗਾ ਤਾਂ ਦੁੱਧ ਤੇ ਪੂਰੀ ਆ ਜਾਊਗੀ। ਬਾਕੀ ਗੱਲ ਸੇਵਾ ਦੀ, ਸਾਂਭ ਸੰਭਾਲ ਦੀ ਗੱਲ ਹੈ।
ਸਾਰੇ ਵੀਰਾਂ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਿਉਂਕਿ ਵੀਡੀਓ ਵੀਡੀਓ ਹੋਰ ਵੀ ਕਿਸੇ ਵੀਰ ਤੱਕ ਪਹੁੰਚ ਸਕੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।